ਤਾਂ ਲੋਕ ਸਭਾ ਚੋਣਾਂ ਦਾ ਚੋਣ ਪ੍ਰਚਾਰ ਆਖਰੀ ਗੇੜ ਦੇ ਵਿੱਚ ਪਹੁੰਚ ਚੁੱਕਾ ਹੈ। ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਦੇ ਲਈ ਆਪਣਾ ਜਿਹੜਾ ਵੀ ਜ਼ੋਰ ਹੈ ਉਹ ਹੁਣ ਜਿਹੜਾ ਅਖੀਰਲੇ ਪੜਾਅ ਦੇ ਵਿੱਚ ਪੂਰੀ ਤਰ੍ਹਾਂ ਲਾਇਆ ਜਾ ਰਿਹਾ ਹੈ। ਤਾਂ ਤੇਜਸਵੀ ਸੂਰਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਯੁਵਾ ਮੋਰਚਾ ਦੇ ਪ੍ਰਧਾਨ ਨੇ, ਉਹ ਅੱਜ ਅੰਮ੍ਰਿਤਸਰ ਪਹੁੰਚੇ ਸੀ। ਉਹਨਾਂ ਵੱਲੋਂ ਰੋਡ ਸ਼ੋਅ ਕੱਢਿਆ ਜਾਣਾ ਹੈ ਤੇ ਜ਼ਿੰਮੇਵਾਰੀ Jagmohan Singh Raju ਹੁਣਾਂ ਦੇ ਕੋਲ ਹੈ। ਅੰਮ੍ਰਿਤਸਰ ਈਸਟ ਹਲਕੇ ਦੇ ਇੰਚਾਰਜ ਨੇ ਔਰ ਲਗਾਤਾਰ ਜਲੰਧਰ ਹਲਕੇ ਦੇ ਵਿੱਚ ਵੀ ਪ੍ਰਚਾਰ ਕੀਤਾ, ਖਡੂਰ ਸਾਹਿਬ ਦੇ ਵਿੱਚ ਵੀ, ਤੇ ਆਪਣੀ ਜਿਹੜੀ ਕਨਸਟੀਚੁਐਂਸੀ ਆ ਉਸ ਨੂੰ ਵੀ ਦੇਖ ਰਹੇ ਨੇ। ਅੱਜ ਮੂਦਲ ਦੇ ਵਿੱਚ ਅਸੀਂ ਖੜੇ ਆ, ਇਥੋਂ ਇੱਕ ਰੋਡ ਸ਼ੋਅ ਕੱਢਿਆ ਜਾਏਗਾ। ਸਾਬਕਾ ਆਈਏਐਸ ਅਧਿਕਾਰੀ ਨੇ, ਸਾਬਕਾ ਸਕੱਤਰ। ਤਾਂ ਰਾਜੂ ਜੀ, ਅਖੀਰਲੇ ਪੜਾਅ 'ਚ ਆ ਗਏ ਚੋਣ ਪ੍ਰਚਾਰ ਕਰਦੇ ਕਰਦੇ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਜੀ ਸਾਹਮਣੇ? ਇੱਧਰ ਦੇਖ ਕੇ ਸਰ।
ਦੇਖੋ, ਜਦੋਂ ਤੋਂ ਮੋਦੀ ਜੀ ਨੇ ਆਪਣੀਆਂ 2 ਦਿਨ ਇੱਥੇ ਦੀ ਯਾਤਰਾ ਕੀਤੀ ਹੈ ਔਰ ਪਟਿਆਲਾ, ਜਲੰਧਰ ਔਰ ਗੁਰਦਾਸਪੁਰ ਦੇ ਵਿੱਚ ਉਹਨਾਂ ਬਹੁਤ ਵੱਡਾ ਇੱਕ ਵਿਸ਼ਾਲ ਰੈਲੀਆਂ ਨੂੰ ਸੰਬੋਧਨ ਕੀਤਾ। ਲੋਕਾਂ ਦਾ ਬੜਾ ਚਾਅ ਸੀ ਕਿ ਉਹ ਆਏ ਨੇ ਔਰ ਉਹਨਾਂ ਦੀ ਗੱਲ ਸੁਣਨ ਨੂੰ, ਉਹਨਾਂ ਨੂੰ ਮਿਲਣ ਲਈ। ਔਰ ਉਸ ਟਾਈਮ ਤੋਂ ਪਹਿਲਾਂ ਵੀ ਅੱਛੀ ਹਵਾ ਚੱਲ ਰਹੀ ਸੀ, ਲੇਕਿਨ ਮੋਦੀ ਜੀ ਦੇ ਆਉਣ ਤੋਂ ਬਾਅਦ ਤਾਂ ਬਿਲਕੁਲ ਇੱਕ ਤਰੀਕੇ ਦਾ ਸੁਨਾਮੀ ਬਣ ਗਈ ਹੈ। ਲੋਕਾਂ ਦਾ ਜਿਹੜਾ ਸਮਰਥਨ ਮਿਲ ਰਿਹਾ, ਜੋ ਲੋਕਾਂ ਦਾ ਜੋ ਸਾਨੂੰ ਉਤਸ਼ਾਹ ਉਹਨਾਂ ਦਾ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ, ਉਹ ਬਿਲਕੁਲ ਇਸ ਪਾਸੇ ਸਾਨੂੰ ਸੰਕੇਤ ਦੇ ਰਿਹਾ ਕਿ ਇਸ ਵਾਰੀ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਨਾਲ ਐਮਪੀ ਚੁਣ ਕੇ ਪੰਜਾਬ ਵਾਸੀ, ਪੰਜਾਬੀ ਭਰਾ, ਪੰਜਾਬੀ ਭੈਣਾਂ BJP ਨੂੰ ਆਸ਼ੀਰਵਾਦ ਦੇਣ ਵਾਲੇ ਨੇ ਔਰ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੂੰ ਇੱਕ ਵਾਰੀ ਫਿਰ ਤੋਂ ਮੋਦੀ ਸਰਕਾਰ ਬਣਾਉਣ ਜਾ ਰਹੇ ਨੇ।
ਰਾਜੂ ਜੀ, ਅੰਮ੍ਰਿਤਸਰ ਦੀ ਪੋਜੀਸ਼ਨ ਅਸੀਂ ਤੁਹਾਡੇ ਕੋਲ ਲੈਣਾ ਚਾਹੁੰਦੇ। ਗੁਰਦਾਸਪੁਰ ਚੋਂ ਕੀ ਬੀਜੇ ਲੋਕਾਂ ਦੇ ਮਨਾਂ ਚੋਂ ਇਹ ਗੱਲ ਨਿਕਲ ਗਈ ਹੈ ਕਿ ਸੰਨੀ ਦਿਓਲ ਸਾਹਿਬ ਨੂੰ ਟਿਕਟ ਦਿੱਤੀ ਸੀ, ਉਹ 5 ਸਾਲ ਆਏ ਹੀ ਨਹੀਂ ਤੇ ਹੁਣ ਇੱਕ ਨਵਾਂ ਕੈਂਡੀਡੇਟ ਸੀਗਾ, ਉਹ ਥੋੜੀ ਬਹੁਤੀ ਨਾਰਾਜ਼ਗੀ ਸੀਗੀ ਤਾਂ ਮੋਦੀ ਸਾਹਿਬ ਨੂੰ ਉੱਥੇ ਸੱਦਣਾ ਪਿਆ ਜਾਂ ਕੋਈ ਹੋਰ ਕਾਰਨ ਸੀਗੇ?
ਨਹੀਂ, ਇਹ ਤਾਂ ਕੋਈ ਗੱਲ ਨਹੀਂ ਬਣੀ ਕਿ ਕੋਈ ਨਾਰਾਜ਼ਗੀ ਸੀ ਇਸ ਕਰਕੇ ਮੋਦੀ ਜੀ ਨੂੰ ਉੱਥੇ ਜਾਣਾ ਪਿਆ, ਕਿ ਹਰ ਜਗ੍ਹਾ ਹੀ
ਨਹੀਂ, ਵੈਸੇ ਇਹ ਆਏ ਤੇ ਨਹੀਂ 5 ਸਾਲ ਨਾ।
ਦੇਖੋ, ਮੋਦੀ ਜੀ ਜੋ ਇੱਕ ਬਹੁਤ ਵੱਡੇ ਲੀਡਰ ਨੇ ਔਰ ਸਾਰਾ ਪੰਜਾਬ ਤੋਂ, ਸਾਰੇ ਹਿੰਦੁਸਤਾਨ ਤੋਂ ਇੰਨਾ ਪ੍ਰੈਸ਼ਰ ਰਹਿੰਦਾ ਹੈ ਕਿ ਉਹਨਾਂ ਦੀ ਡਿਮਾਂਡ ਰਹਿੰਦੀ ਹੈ ਕਿ ਉਹ ਹਰ ਕੌਂਸਟੀਚੁਐਂਸੀ ਦੇ ਵਿੱਚ ਉਹ ਜਾਣ ਔਰ ਜਿਹੜੇ ਵੀ ਕੈਂਡੀਡੇਟਸ ਹੁੰਦੇ ਉਹਨਾਂ ਨੂੰ ਬਹੁਤ ਵੱਡਾ ਉਤਸ਼ਾਹ ਮਿਲਦਾ ਹੈ।
ਜੀ
ਇਸ ਲਈ ਉਹ ਗੁਰਦਾਸਪੁਰ ਗਏ ਔਰ ਗੁਰਦਾਸਪੁਰ ਸਿਰਫ ਗੁਰਦਾਸਪੁਰ ਲੋਕ ਸਭਾ ਹੀ ਨਹੀਂ ਉਹਨਾਂ ਨੇ ਕੀਤੀ, ਉੱਥੋਂ ਦੇ ਆਸੇ-ਪਾਸੇ ਦੇ ਜਿਹੜੇ ਲੋਕ ਸਭਾ ਕੈਂਡੀਡੇਟ ਸੀਗੇ ਉਹ ਵੀ ਉੱਥੇ ਗਏ ਸੀਗੇ।
ਜੀ,
ਇਸ ਤਰੀਕੇ ਨਾਲ ਉਹ ਪਟਿਆਲੇ ਗਏ ਔਰ ਇਸੇ ਤਰੀਕੇ ਨਾਲ ਉਹ ਜਲੰਧਰ ਵੀ ਗਏ।
ਜਲੰਧਰ।
ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਹਾਂ ਕਿ ਮੋਦੀ ਜੀ ਦੇ ਆਉਣ ਦੇ ਨਾਲ ਕਮਲ ਦੇ ਪੰਜਾਬ ਦੇ ਵਿੱਚ ਖਿਲਣ ਦਾ ਪੂਰਾ ਹੀ ਇੱਕ ਯਕੀਨ ਜਿਹਾ ਬਣਦਾ ਜਾਂਦਾ ਹੈ ਜੀ।
BJP ਨੂੰ ਸ਼ਹਿਰਾਂ ਦੇ ਵਿੱਚੋਂ ਸਵਾਲ ਇਹ, ਪਤਾ ਨਹੀਂ ਮੈਂ ਤੁਹਾਡੇ ਕੋਲ ਤੀਸਰੀ ਵਾਰੀ ਇਹ ਸ਼ਾਇਦ ਪੁੱਛ ਲੈਣ ਲੱਗਾ ਕਿ ਸ਼ਹਿਰਾਂ ਦੇ ਵਿੱਚੋਂ ਨੋ ਡਾਊਟ ਸਮਰਥਨ ਸੀਗਾ, ਪੇਂਡੂ ਵੋਟ ਦੇ ਉੱਤੇ BJP ਦੀ ਇੱਕ ਨਜ਼ਰ ਵੀ ਸੀਗੀ। ਇੱਕ ਤਾਂ BJP ਨੂੰ ਪੇਂਡੂ ਵੋਟ ਦਾ ਕੀ ਰਿਸਪੌਂਸ ਹੈ, ਪਲੱਸ ਇਸ ਵਾਰ ਇੱਕ ਹੋਰ ਫੈਕਟ ਨੂੰ ਨਜ਼ਰ ਆ ਰਿਹਾ ਕਿ ਆਮ ਜਿਹੜੇ ਸਿਆਸੀ ਪਾਰਟੀਆਂ ਵੀ ਤੁਹਾਡੀਆਂ ਵਿਰੋਧੀ ਨੇ ਕਿ ਐਸੀ ਵੋਟ BJP ਨੂੰ ਵੱਡੇ ਪੱਧਰ ਦੇ ਉੱਤੇ BJP ਵੱਲ ਮੋੜਾ ਘਟ ਗਿਆ, ਜ਼ਿਮੀਂਦਾਰ ਦੀ ਵੋਟ ਅਜੇ ਪਤਾ ਨਹੀਂ ਉਹ ਪੈਣੀ ਹੈ ਕਿ ਨਹੀਂ ਪੈਣੀ, ਇਹ ਜੋ ਸਵਾਲ ਉੱਠਦੇ ਨੇ। ਪਰ ਪੇਂਡੂ ਖੇਤਰ ਦੇ ਵਿੱਚ ਇਸ ਤਰ੍ਹਾਂ ਦਾ ਰਿਸਪੌਂਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉੱਤੇ?
ਦੇਖੋ, ਜਿੰਨੇ ਵੀ ਗਰੀਬ ਨੇ, ਜਿੰਨੇ ਵੀ ਲੋੜਵੰਦ ਨੇ, ਜਿੰਨੇ ਵੀ ਜਿਨ੍ਹਾਂ ਨੂੰ ਸਾਲਾਂ ਸਾਲ ਤੋਂ ਇੱਕ ਤਰੀਕੇ ਦੇ ਨਾਲ ਜਸਟਿਸ ਨਹੀਂ ਮਿਲਿਆ, ਜਿਨ੍ਹਾਂ ਨੂੰ ਹੈਲਥ ਫੈਸਿਲਿਟੀਜ਼ ਨਹੀਂ ਮਿਲੀਆਂ, ਜਿਨ੍ਹਾਂ ਨੂੰ ਐਜੂਕੇਸ਼ਨ ਨਹੀਂ ਮਿਲੀ, ਜਿਨ੍ਹਾਂ ਨੂੰ ਰੋਜ਼ਗਾਰ ਨਹੀਂ ਮਿਲੇ, ਜਿਨ੍ਹਾਂ ਨੂੰ ਬਿਜ਼ਨਸ ਨਹੀਂ ਮਿਲੇ, ਉਹ ਨੌਜਵਾਨ ਹੋਣ, ਉਹ ਭੈਣਾਂ ਹੋਣ, ਉਹ ਐਸਸੀਜ਼ ਹੋਣ, ਉਹ ਕਿਸੇ ਵੀ ਤਰੀਕੇ ਦੇ ਹੋਰ ਸਮਾਜ ਦਾ ਹਿੱਸਾ ਹੋਣ, ਉਹ ਇਸ ਵਾਰੀ ਮੋਦੀ ਜੀ ਨੂੰ ਹੀ ਆਪਣਾ ਪ੍ਰਧਾਨ ਮੰਤਰੀ ਚੁਣ ਕੇ ਤੀਜੀ ਵਾਰੀ 400 ਪਾਰ ਸਾਨੂੰ ਸੀਟਾਂ ਕਰਵਾਉਣ ਜਾ ਰਹੇ ਨੇ ਜੀ।
ਪੰਜਾਬ ਦੇ ਪਿੰਡਾਂ ਦੀ ਸਥਿਤੀ ਮੈਨੂੰ ਰਾਜੂ ਜੀ, ਕਿਉਂਕਿ ਖਡੂਰ ਸਾਹਿਬ ਵੀ ਤੁਸੀਂ ਦੇਖਿਆ, ਨਰੋਲ ਪੇਂਡੂ ਹਲਕਾ, ਜਲੰਧਰ ਦੇ ਚਲੋ ਸ਼ਹਿਰ ਦੇ ਆ ਕੁਝ, ਫਿਰ ਪੇਂਡੂ ਵੀ ਆ, ਪੇਂਡੂ ਪੋਜੀਸ਼ਨ ਕੀ ਰਹੇਗੀ ਸਰ ਦਿਹਾਤੀ ਆਊਟਰ ਏਰੀਆ ਦੇ ਵਿੱਚ?
ਨਹੀਂ, ਉਹ ਮੈਂ ਤੁਹਾਨੂੰ ਕਹਿ ਰਿਹਾ ਕਿ ਜਿੰਨੀਆਂ ਵੀ ਪੇਂਡੂ ਖੇਤਰ ਨੇ, ਭਾਵੇਂ ਖਡੂਰ ਸਾਹਿਬ ਹੋਵੇ, ਭਾਵੇਂ ਫਤਿਹਗੜ੍ਹ ਸਾਹਿਬ ਹੋਵੇ, ਭਾਵੇਂ ਹੋਰ ਲੋਕ ਸਭਾ ਨੇ, ਸਾਨੂੰ ਇੱਕ ਆਪਣੇ ਆਪ ਨੂੰ ਵੀ ਇੱਕ ਬੜਾ ਇੱਕ ਸਰਪ੍ਰਾਈਜ਼ਿੰਗ ਐਲੀਮੈਂਟ ਲੱਗਦਾ ਹੈ, ਬੜਾ ਇੱਕ ਅਚੰਭੇ ਵਾਲੀ ਗੱਲ ਹੈ ਕਿ ਜਿਸ ਤਰੀਕੇ ਦਾ ਇੱਕ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਕਿਸਾਨ BJP ਦੇ ਖਿਲਾਫ ਨੇ, ਬਿਲਕੁਲ ਇਹ ਝੂਠ ਸਾਬਤ ਹੋਇਆ। ਔਰ ਜਿਸ ਤਰੀਕੇ ਦਾ ਸਵਾਗਤ ਔਰ ਜਿਸ ਤਰੀਕੇ ਦੀ ਇੱਕ ਮੋਹਰ ਸਾਰੇ ਪੰਜਾਬੀ ਔਰ ਖਾਸ ਕਰਕੇ ਦਿਹਾਤ ਦੇ ਵਿੱਚ ਲੋਕੀ ਮੋਦੀ ਜੀ ਦੇ ਨਾਮ ਤੇ ਲਗਾ ਰਹੇ ਨੇ, ਉਹ ਸਾਰਿਆਂ ਲਈ ਮੈਨੂੰ ਲੱਗਦਾ ਸਾਰੇ ਹਿੰਦੁਸਤਾਨ 'ਚ ਪੰਜਾਬ ਇਸ ਵਾਰੀ ਵੱਡਾ ਸਰਪ੍ਰਾਈਜ਼ ਰਹੇਗਾ।
ਇੱਕ ਰਾਜੂ ਜੀ ਹੋਰ ਸਵਾਲ ਹੈ ਕਿ ਚਲੋ ਬਹੁਤ ਸਾਰੇ ਸਿਆਸੀ ਪਾਰਟੀ ਦੇ ਆਗੂ ਜਿਹੜੇ BJP ਦੇ ਚਲੇ ਗਏ, ਖਾਸ ਤੌਰ ਤੇ ਅਕਾਲੀ ਦਲ ਦੇ ਆਗੂ ਆ, ਭਾਵੇਂ ਉਹ ਬਠਿੰਡੇ ਤੋਂ ਆ, ਗੁਰਦਾਸਪੁਰ ਤੋਂ ਆ, ਉਹ ਸਾਰੇ BJP ਦੇ ਵਿੱਚ ਜਾਈ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਕਿ BJP ਦਾ ਆਪਣਾ ਕਾਡਰ ਭਾਵੇਂ ਘੱਟ ਆ, ਹੁਣ ਜਿਹੜੀ 2027 ਦੀ ਤਿਆਰੀ ਕੀਤੀ ਜਾ ਰਹੀ ਆ, ਦੂਜੀਆਂ ਪਾਰਟੀਆਂ 'ਚ ਸ਼ਮੂਲੀਅਤ ਜ਼ਿਆਦੀ ਆ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਇਹ ਸਾਰੀ ਦੀ ਸਾਰੀ ਇਲੈਕਸ਼ਨ ਨੈਸ਼ਨਲ ਰਾਸ਼ਟਰਵਾਦ ਔਰ ਐਂਟੀ ਨੈਸ਼ਨਲ ਜਿਹੜਾ ਇੱਕ ਸੈਂਟੀਮੈਂਟ ਹੈ, ਲੋਕਾਂ ਦੀ ਭਲਾਈ ਔਰ ਪਰਿਵਾਰਕ ਵਿਸਥਾਰ, ਇਹਦੇ ਵਿੱਚ ਇੱਕ ਲੜਾਈ ਜਿਹੜੀ ਹੋ ਰਹੀ ਹੈ ਔਰ ਭੈਣਾਂ ਦਾ ਔਰ ਨੌਜਵਾਨਾਂ ਦਾ ਔਰ ਦਲਿਤਾਂ ਦਾ ਔਰ ਪਿਛੜੇ ਹੋਏ ਸਮਾਜ ਦਾ ਵਰਸਸ ਕਿ ਜਿਹੜੇ ਇੱਕ ਆਪਣਾ ਇੰਟਾਈਟਲਮੈਂਟ ਸਮਝਦੇ ਨੇ ਕਿ ਅਸੀਂ ਇੱਕ ਵੱਡੇ ਪਰਿਵਾਰਾਂ ਤੋਂ ਹਾਂ, ਸਾਡੇ ਦਾਦੇ ਪੜਦਾਦੇ ਸੀ, ਇਸ ਲਈ ਅਸੀਂ ਅੱਗੇ ਵੀ ਜਿਹੜਾ ਹੈਗਾ ਵਧਣ ਦਾ ਸਾਡਾ ਇੱਕ ਰਾਈਟ ਹੈ। ਇਹ ਸਾਰਿਆਂ ਦੇ ਉੱਤੇ ਇਹ ਇਲੈਕਸ਼ਨ ਹੈ ਔਰ ਇਸ ਇਲੈਕਸ਼ਨ 'ਚ ਬਿਲਕੁਲ ਸਾਫ਼।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।